ਅਮਰੂਦ, ਫਲ ਬੂਟਿਆਂ ਵਾਲੇ ਜਿੰਨੇ ਵੀ ਦਰਖਤ ਆਉਂਦੇ ਨੇਗੇ ਸਾਰੇ ਹੀ ਦੇਖ ਸਕਦੇ ਹੋ ਤੁਸੀਂ। ਕਾਫੀ ਕਰ ਰਹੀ ਪਿੰਡ ਦੀ ਪੰਚਾਇਤ, ਦੇਖਭਾਲ ਵੀ ਉਹਦੀ ਕਰ ਰਹੀ ਹੈ ਤੇ ਆਹ ਨਵੇਂ ਬੂਟੇ ਨਰੇਗਾ ਵਾਲਿਆਂ ਤੋਂ ਲਵਾ ਰਹੀ ਹੈ ਪਿੰਡ ਦੀ ਪੰਚਾਇਤ। ਦੇਖ ਸਕਦੇ ਹੋ ਕਿ ਤੁਸੀਂ ਪਿੰਡ ਦੀ ਪੰਚਾਇਤ ਦੇ ਕੰਮ ਬਹੁਤ ਵਧੀਆ ਨੇਗੇ। ਸ਼ਾਬਾਸ਼ ਦੇਣੀ ਚਾਹੀਦੀ ਹੈਗੀ ਪਿੰਡ ਦੇ ਪੰਚਾਂ ਸਰਪੰਚਾਂ ਨੂੰ। ਦੇਖੋ ਕਿੰਨੇ ਵਧੀਆ ਨਾ 3 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਨੇਗੇ। 3 ਸਾਲ ਤੋਂ ਲਗਾਤਾਰ ਬੜੀਆਂ ਬੜੀਆਂ ਨਿੰਮਾਂ ਵੀ ਹੋ ਗਈਆਂ ਨੇਗੀਆਂ ਤੇ ਦਰਖਤ ਵੀ ਬੜੇ ਹੁਣ ਹੋ ਗਏ ਨੇਗੇ। ਪਿੰਡ ਦੀ ਪੰਚਾਇਤ ਦੇ ਤੋਂ ਕੰਮ ਤੁਸੀਂ ਦੇਖ ਸਕਦੇ ਹੋਗੇ। ਪਿੰਡ ਦੀ ਪੰਚਾਇਤ ਦੇ ਵਧੀਆ ਕੰਮ ਨੇਗੇ, ਨਿੰਦਣਯੋਗ ਕੋਈ ਕੰਮ ਨਹੀਂ ਹੈਗਾ। ਪਿੰਡ ਦੀ ਪੰਚਾਇਤ ਬਾਹਲੇ ਘੈਂਟ ਕੰਮ ਕੀਤੇ ਨੇ ਇੱਥੇ ਤਾਂ, ਸਿਰਾ ਲਾਇਆ ਪਿਆ ਪਿੰਡ ਦੀ ਪੰਚਾਇਤ ਨੇ ਇੱਥੇ ਤਾਂ ਕੰਮ ਕਰਾ ਕਰਾ ਕੇ। ਇਹ ਆ ਗਿਆ ਪਿੰਡ ਸਾਡਾ, ਸੋਹਣਾ ਪਿੰਡ। ਜਿਹੜੇ ਪੁਰਾਣੇ ਦਰਖਤ ਨੇਗੇ ਉਹਨਾਂ ਵਿੱਚ ਵੀ ਡੇਲੀ ਨਰੇਗਾ ਦੀ ਟੀਮ ਸਾਡੇ ਭਾਈ ਵੀਰ ਆਉਂਦੇ ਨੇ। ਕਦੇ ਕਿਹੜੇ ਪਹਿਲੇ ਦਰਖਤ ਲਾਏ ਹੋਏ ਨੇ, ਜਿਵੇਂ ਨਿੰਮਾਂ ਲਾਈਆਂ ਨੇ ਜਾਂ ਹੋਰ ਦਰਖਤ ਨੇਗੇ, ਇਹਨਾਂ ਨੂੰ ਆ ਕੇ ਪਾਣੀ ਪਾ ਕੇ ਜਾਂਦੇ ਨੇਗੇ। ਡੇਲੀ ਆ ਕੇ ਉਹ ਪਾਣੀ ਪਾ ਕੇ ਜਾਂਦੇ ਨੇ ਤੇ ਆਹ ਨਵੇਂ ਟੋਏ ਕੱਢੇ ਨੇਗੇ, ਨਵੇਂ ਟੋਇਆਂ ਦੇ ਵਿੱਚ ਉਹ ਦਰਖਤ ਹੋਰ ਲਾਉਣ ਦੇ, ਦਰਖਤ ਹੋਰ ਲਾਉਣਾ ਵਾ ਪਿੰਡ ਨੇ, ਪੰਚਾਇਤ ਸਰਪੰਚ ਨੇ ਤੇ ਨਾਲ ਮੈਂਬਰ ਨੇ ਕਿੰਨੇ ਵੀ ਪਿੰਡ ਦੇ ਸਾਡੇ ਦੇ ਮੈਂਬਰ ਵੀ, ਪੰਚਾਇਤ ਮੈਂਬਰ ਹੋ ਗਏ, ਹੋਰ ਮੋਹਤਬਰ ਜਿੰਨੇ ਵੀ ਬੰਦੇ ਨੇਗੇ ਤੇ ਬਹੁਤ ਹੀ ਵਧੀਆ ਉਪਰਾਲਾ ਕਰਦੀ ਹੈ ਪਿੰਡ ਦੀ ਪੰਚਾਇਤ। ਦਰਖਤ ਵੀ ਵਧੀਆ ਐਂ ਸਾਹਾਂ ਅੱਗੇ ਨਾਲੋਂ ਵਧੀਆ ਉੱਚੇ ਲੰਬੇ ਹੋ ਗਏ ਨੇਗੇ ਤੇ ਪਿੰਡ ਵੀ ਬਹੁਤ ਸਾਥ ਦਿੰਦਾ ਵਾ, ਕਿਉਂਕਿ ਜਿਹਦੇ ਵੀ ਬੂਟੇ ਲਾਉਣੇ ਆਗੇ, ਐ ਨਹੀਂ ਹੈਗਾ ਵੀ ਪਿੰਡ ਵਾਲਾ ਕੋਈ ਪੱਟ ਦੂਗਾ ਜਾਂ ਨਾ, ਉਹ ਵੀ ਦੇਖਭਾਲ ਕਰਦਾ ਵਾ ਗਾ। ਤੇ ਪਿੰਡ ਦੇ ਨਰੇਗਾ ਵਾਲਿਆਂ ਨੂੰ ਵੀ ਬਹੁਤ ਸ਼ਾਬਾਸ਼ੀ ਦੇਣੀ ਚਾਹੀਦੀ ਹੈ ਕਿ ਜਿਹੜੇ ਪਿੰਡ ਦੇ ਵਿੱਚ ਨਰੇਗਾ ਵਾਲੇ ਕੰਮ ਕਰਦੇ ਨੇਗੇ ਆਪਣੇ, ਉਹ ਵੀ ਦਰਖਤਾਂ ਨੂੰ ਡੇਲੀ ਪਾਣੀ ਪਾ ਕੇ ਜਾਂਦੇ ਨੇਗੇ। ਤੇ ਪਿੰਡ ਦੀ ਪੰਚਾਇਤ ਦਾ ਬਹੁਤ ਹੀ ਵਧੀਆ ਉਪਰਾਲਾ ਵਾ, ਜਿੱਥੇ ਕਿ ਆਹ ਜਗ੍ਹਾ ਵਾ ਜਿਹੜੀ ਜਗ੍ਹਾ ਇੱਥੇ ਕੁਛ ਨਹੀਂ ਹੁੰਦਾ ਸੀਗਾ ਪਹਿਲਾਂ, ਇੱਥੇ ਘਾਹ ਫੂਸ ਜਾਂ ਸੁੱਕਾ ਜਾਂ ਹੋਰ ਜੜੀ ਬੂਟੀਆਂ ਜਿਹੀ ਹੋਈ ਜਾਂਦੀਆਂ ਸੀਗੀਆਂ, ਜਿੱਥੇ ਕਿ ਹੁਣ ਸਰਪੰਚ ਨੇ ਬਹੁਤ ਵਧੀਆ ਹੀ ਉਪਰਾਲਾ ਕਰਕੇ ਦੇਖੋ ਕਿੰਨੇ ਦਰਖਤ ਵਧੀਆ ਲਾ ਰੱਖੇ ਨੇਗੇ। ਆਨੰਦ ਵੱਝਿਆ ਪਿਆ ਵਾ ਤੇ ਇੱਥੇ ਆ ਕੇ ਘਰ ਦਾ ਏਸੀ ਵੀ ਭੁੱਲ ਜਾਂਦੇ ਆਗੇ ਅਸੀਂ। ਏਸੀ ਕੀ ਆ ਘਰ ਦਾ, ਉਹ ਵੀ ਏਸੀ ਭੁੱਲ ਜਾਂਦੇ ਆਗੇ ਇੱਥੇ ਆ ਕੇ। ਇਹ ਨੇ ਸਾਡੇ ਪਿੰਡ ਦੀ ਪੰਚਾਇਤ ਦੇ ਕੰਮ। ਤੁਹਾਡੇ ਪਿੰਡ ਦੀਆਂ ਪੰਚਾਇਤਾਂ ਕਿਹੋ ਜਿਹਾ ਕੰਮ ਕਰਦੇ ਨੇ ਤੁਸੀਂ ਵੀ ਦੱਸਿਓ। ਸਾਡੇ ਪਿੰਡ ਦੀ ਪੰਚਾਇਤ ਇੱਕ ਨੰਬਰ ਦਾ ਕੰਮ ਕਰਦੀ ਆ, ਕੋਈ ਸ਼ੱਕ ਨਹੀਂ ਹੈਗਾ। ਦਰਖਤ ਦੇਖੋ ਮਾਰਾ ਮਾਰਾ ਐਨ ਪੂਰੇ, ਕੋਈ ਦਰਖਤ ਐ ਨਹੀਂ ਹੈਗਾ ਵੀ ਸੁੱਕਿਆ ਹੋਇਆ ਵਾ। ਦੇਖਭਾਲ ਇਹਨਾਂ ਦੀ ਕਰਨੀ ਆ ਵੀ ਆਪ ਇਕੱਲੇ ਇਕੱਲੇ ਬੰਦੇ ਦੀ ਡਿਊਟੀ ਲਾਈ ਹੋਈ ਹੈਗੀ, ਉਹਨਾਂ ਨੇ ਦੇਖਭਾਲ ਕਰਕੇ ਜਾਣਾ। ਜੇ ਕਿਸੇ ਨੂੰ ਸਿਉਂਕ ਪੈ ਗਈ ਜਾਂ ਮਿੱਟੀ ਉਹਨਾਂ ਨੇ ਪਹਿਲਾਂ ਚੈੱਕ ਕਰਨੀ ਆ, ਫਿਰ ਸਿਉਂਕ ਵਾਲੀ ਦਵਾਈ ਪਾਉਣੀ ਆ ਜਾਂ ਕਿਸੇ ਨੂੰ ਪਾਣੀ ਦੀ ਘਾਟ ਆ ਗਈ, ਉਹ ਪਾਣੀ ਪਾ ਕੇ ਵੀ ਛਾਪਦਾ ਦਰਖਤ ਤੋਂ ਐਨ ਪੂਰਾ ਆਨੰਦ ਲੈਂਦੇ ਨੇਗੇ। ਤੁਸੀਂ ਵੀ ਦੱਸੋ ਤੁਹਾਡੇ ਪਿੰਡ ਦੀ ਪੰਚਾਇਤ ਨੇ ਕਿੰਨੇ ਕੁ ਦਰਖਤ ਲਾਏ ਨੇਗੇ। ਸਾਡੇ ਪਿੰਡ ਦੀ ਪੰਚਾਇਤ ਨੇ 3-4 ਸਾਲਾਂ ਤੋਂ ਅਨੇਕਾਂ ਹੀ ਦਰਖਤ, ਪਿੰਡ ਹਰਾ ਭਰਾ ਐਨ ਪੂਰਾ ਬੰਬ ਬੁਲਾਤਾ ਵੀ ਹਰਾ ਭਰਾ ਕਰਤਾ ਪਿੰਡ। ਤੁਸੀਂ ਵੀ ਦੱਸੋ ਤੁਹਾਡੇ ਪਿੰਡ ਦੀ ਪੰਚਾਇਤ ਨੇ ਕਿੰਨੇ ਕੁ ਦਰਖਤ ਲਾਏ ਨੇ ਤੁਹਾਡੇ ਵਿੱਚ ਦੇ ਵਿੱਚ। ਦਰਖਤ ਤੁਸੀਂ ਦੇਖ ਹੀ ਸਕਦੇ ਹੋਗੇ। ਇਹਨੂੰ ਸਾਲ ਹੋ ਗਿਆ ਨਿੰਮ ਲਾਈ ਨੂੰ, ਐਨ ਪੂਰੀ ਵਧੀਆ ਹੋਈ ਪਈ ਆ ਵੀ। ਤੇ ਕਹਿਣ ਨਿੰਮ ਸਾਲ ਹੋਇਆ। ਤੇ ਨਾਲ ਹੀ ਹੋਰ ਟੋਇਆ ਦੇਖੋ, ਨਵੇਂ ਟੋਏ ਪੱਟੇ ਹੋਏ ਨੇਗੇ, ਇਹਨਾਂ ਦੇ ਵਿੱਚ ਵੀ ਦਰਖਤ ਲੱਗਣੇ ਹੁਣ ਸ਼ੁਰੂ ਹੋ ਜਾਣੇ ਨੇਗੇ। ਤੇ ਕਿਹੜੇ ਪਹਿਲਾਂ ਲਾਏ ਹੋਏ ਨੇ ਦਰਖਤ, ਜਿਵੇਂ ਦੇਖ ਸਕਦੇ ਹੋ ਵੀ ਪਹਿਲਾਂ ਲਾਏ ਹੋਏ ਨੇ ਦਰਖਤ, ਇਹਨਾਂ ਨੂੰ ਡੇਲੀ ਨਰੇਗਾ ਵਾਲੇ ਵੀਰ ਭਾਈ ਆਪਣੇ ਆ ਕੇ ਡੇਲੀ ਪਾਣੀ ਪਾ ਕੇ ਜਾਂਦੇ ਨੇ ਕਿ ਦੇਖਭਾਲ ਵੀ ਉਹ ਫੁੱਲ ਕਰਦੇ ਨੇਗੇ। ਐਂ ਨਹੀਂ ਹੈਗਾ ਵੀ ਕੇਰਾਂ ਪਾਣੀ ਪਾ ਕੇ ਇੱਥੇ ਲਾ ਕੇ ਮੁੜ ਕੇ ਆਇਆ ਨਹੀਂ। ਇੱਥੇ ਦਰਖਤ ਚਾਹੇ ਸੁੱਕੇ ਚਾਹੇ ਡੰਗਰ ਖਾ ਜਾਣ, ਇੱਥੇ ਡੰਗਰਾਂ ਦੀ ਵੀ ਪੂਰੀ ਸੁਵਿਧਾ ਵਾ ਵੀ ਐਂ ਨਹੀਂ ਹੈਗਾ ਵੀ ਡੰਗਰ ਵੀ ਆ ਕੇ ਇੱਥੇ ਦਰਖਤ ਨੂੰ ਤੇ ਇਹਨੂੰ ਮੂੰਹ ਮਾਰ ਜੂਗਾ। ਇਹ ਦਰਖਤਾਂ ਨੂੰ ਘੱਟੋ ਘੱਟ ਲਾਇਆਂ ਨੂੰ ਅੰਦਾਜ਼ਾ ਵਾਗਾ 3 ਤੋਂ 3.5 ਸਾਲ ਹੋ ਹੀ ਗਏ ਨੇਗੇ ਇਹ ਦਰਖਤਾਂ ਨੂੰ ਲਾਇਆਂ ਨੂੰ। ਤੇ ਆਹ ਦਰਖਤ ਲਾਏ ਸੀਗੇ ਪਿਛਲੇ ਸਾਲ, ਆਹ ਵੀ ਦੇਖ ਸਕਦੇ ਹੋ ਕਿ ਤੁਸੀਂ, ਆਹ ਪਿਛਲੇ ਸਾਲ ਲਾਏ ਸੀਗੇ ਦਰਖਤ। ਆਹ ਜਿਵੇਂ ਦੇਖ ਸਕਦੇ ਹੋ ਕਿ ਤੁਸੀਂ ਫੁੱਲਾਂ ਦੇ ਦਰਖਤ ਨੇ ਤੇ ਆਹ ਨਿੰਮਾਂ ਲੱਗੀਆਂ ਹੋਈਆਂ ਨੇਗੀਆਂ, ਪਿਛਲੇ ਸਾਲ ਦੇ ਦਰਖਤ ਨੇਗੇ। ਇਹਨਾਂ ਨੂੰ ਵੀ ਵਧੀਆ ਚੱਲ ਪਏ ਨੇਗੇ ਸਾਰੇ ਫਲ ਫੁੱਲ, ਫਲ ਬੂਟਿਆਂ ਵਾਲੇ ਸਾਰੇ ਦਰਖਤ ਨੂੰ ਵਧੀਆ ਚੱਲ ਪਏ ਨੇਗੇ। ਤੇ ਕਿਹੜਾ ਉਹ ਆ ਗਿਆ ਸਾਹਮਣੇ, ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਵਗਾ, ਉਹ ਪਹਿਲਾਂ ਦਾ ਲਾਇਆ ਹੋਇਆ ਵਾ 2.5-3 ਸਾਲ ਦਾ। ਤੇ ਉੱਥੇ ਵੀ ਕਿਹੜੇ ਵਿੱਚ ਵਿੱਚ ਹੁਣ ਦੂਰ ਜਗ੍ਹਾ ਵਾ ਗਈ, ਵਿੱਚ ਵੱਧ ਜਗ੍ਹਾ ਬਚੀ ਹੋਈ ਆ, ਉਹਨਾਂ ਵਿੱਚ ਵੀ ਦਰਖਤ ਸ਼ੁਰੂ ਕਰ ਦਿੱਤੇ ਨੇਗੇ ਉੱਧਰ। ਤੇ ਆਹ ਪਿਛਲੇ ਸਾਲ ਲਾਏ ਨੇਗੇ। ਆਹ ਸਾਡੀ ਪਿੰਡ ਦੀ ਸਰਕਾਰੀ ਟੈਂਕੀ ਆ ਗਈ, ਜਿਹੜਾ ਸਰਕਾਰੀ ਟੈਂਕੀ ਦਾ ਵਾਧੂ ਪਾਣੀ ਹੁੰਦਾ ਵਗਾ। ਆਹ ਦੇਖੋ ਖਾਲ ਬਣਾ ਕੇ ਸਾਰਾ ਹੀ ਦਰਖਤਾਂ ਦੇ ਵਿੱਚ ਪਾਇਆ ਵਗਾ। ਤੇ ਇੱਧਰ ਨੂੰ ਕੋਈ ਖਾਲ ਨਹੀਂ ਬਣਾਇਆ, ਇੱਧਰ ਨੂੰ ਸਾਡੇ ਪਿੰਡ ਦੀ ਨਰੇਗਾ ਵਾਲੇ ਵੀਰ ਭਾਈ ਆ ਕੇ ਉਹ ਪਾਣੀ ਬਾਲਟੀਆਂ ਦੇ ਨਾਲ ਪਾ ਕੇ ਜਾਂਦੇ ਨੇਗੇ। ਤੇ ਤੁਹਾਡੇ ਪਿੰਡ ਦੇ ਵੀ ਸਰਪੰਚ ਨੇ ਦੱਸਿਓ ਕਿੰਨੇ ਕੁ ਦਰਖਤ ਲਾਏ ਨੇ ਹਨਾ, ਪਿੰਡ ਪਿੰਡ ਦੇ ਆਪਦੇ ਦੱਸਿਓ ਦਰਖਤ ਕਿੰਨੇ ਕੁ ਲਾਏ ਨੇ ਤੁਹਾਡੇ ਪਿੰਡਾਂ ਦੇ ਪੰਚਾਂ ਸਰਪੰਚ ਨੇ। ਸਾਡੇ ਪਿੰਡ ਦੇ ਪੰਚ ਸਰਪੰਚ ਨੇ ਬੱਲੇ ਬੱਲੇ ਕਰਾਤੀ, ਧੰਨ ਧੰਨ ਕਰਾਤੀ, ਸਾਰਾ ਪਿੰਡ ਹਰਾ ਭਰਾ ਕਰਤਾ। ਕੋਈ ਨਹੀਂ ਹੈਗਾ ਵੀ ਦਰਖਤ ਪੱਟਣ ਵਾਲਾ ਜਾਂ ਡਿੱਗਿਆ ਹਵਾ ਹਨੇਰੀ ਨਾਲ, ਨਾ, ਐਨ ਵਧੀਆ ਕੀਤਾ ਹੋਇਆ ਹੈਗਾ।